ਹਾਂ ਵੀ ਦੋਸਤੋ, ਅੱਜ ਦਾ ਆਪਣਾ ਟੌਪਿਕ ਹੈ ਮੁੜ ਘੁੜ ਬੋਤੀ ਬੋਹੜ ਥੱਲੇ। ਇਹ ਸਾਡੇ ਤੇ ਜਮਾਂ ਲਾਗੂ ਹੁੰਦੀ ਹੈ, ਢੁਕਵੀਂ ਹੁੰਦੀ ਹੈ। ਆਪਾਂ ਹਰੇਕ ਬੰਦਾ ਚਾਹੁੰਦਾ ਵੀ ਆਪਾਂ ਲਾਈਫ ਦੇ ਵਿੱਚ ਕਿਵੇਂ ਸਕਸੈਸ ਹੋਈਏ। ਸਫਲਤਾ ਲਈ ਹਰੇਕ ਬੰਦਾ ਕੋਈ ਨਾ ਕੋਈ ਆ ਨਾ ਆਪਣੇ ਕੋਸ਼ਿਸ਼ ਕਰਦਾ ਹੀ ਰਹਿੰਦਾ ਹੈਗਾ। ਅਸੀਂ ਜ਼ਿੰਦਗੀ ਦੇ ਵਿੱਚ ਸਾਡੀ ਅੱਜ ਦੀ ਜਿਹੜੀ ਸੋਚ ਹੈਗਾ, ਸਾਡਾ ਕੀ ਅੱਜ ਪੈਸਾ, ਵੀ ਸਾਨੂੰ ਪੈਸਾ ਮਿਲਣਾ ਚਾਹੀਦਾ ਹੈ, ਵੀ ਪੈਸਾ ਕਿਵੇਂ ਮਿਲ ਸਕਦਾ ਹੈ। ਚਲੋ ਹਰੇਕ ਬੰਦਾ ਲਾਈਫ ਦੇ ਵਿੱਚ ਕੋਈ ਨਾ ਕੋਈ ਗਤੀਵਿਧੀ ਕਰਦਾ ਹੈ, ਕੋਈ ਬਿਜ਼ਨਸ ਕਰਦਾ ਹੈ, ਕੁਛ ਨਾ ਕੁਛ ਕਰਦਾ ਰਹਿੰਦਾ ਵੀ ਜਿਹਦੇ ਨਾਲ ਉਹਨੂੰ ਪੈਸਾ ਮਿਲ ਸਕੇ। ਪਰ ਅਸੀਂ ਮਾਰ ਕਿੱਥੇ ਖਾ ਜਾਂਦੇ ਆਂਗੇ? ਅਸੀਂ ਪੂਰੇ ਹੱਥ ਪੈਰ ਮਾਰ ਕੇ ਜਿਵੇਂ ਕਹਿੰਦੇ ਗੇ, ਅਸੀਂ ਜਾ ਕੇ ਫੇਲ ਕਿੱਥੇ ਹੋ ਜਾਂਦੇ ਆਂਗੇ? ਅਸੀਂ ਕੰਮ ਸ਼ੁਰੂ ਕੀਤਾ ਕੋਈ, ਮੰਨ ਲਓ ਹੁਣ ਆਪਾਂ ਪਹਿਲੀ ਗੱਲ ਕਰਦੇ ਆਪਾਂ, ਪਹਿਲੀ ਗੱਲ ਤਾਂ ਆਪਾਂ ਜਿੰਮ ਤੇ ਲੈ ਕੇ ਜਾਂਦੇ ਹਾਂ। ਜਿੰਮ ਦੇ ਵਿੱਚ ਕਿਸੇ ਬੰਦੇ ਨੇ ਤੁਹਾਨੂੰ ਗਾਈਡ ਕੀਤਾ, ਸਭ ਤੋਂ ਪਹਿਲਾਂ ਕੀ ਹੈ ਜੀ, ਕਹਿੰਦੇ ਪਰਮਾਤਮਾ ਨੇ ਤੁਹਾਨੂੰ ਆਹ ਘਰ ਦਿੱਤਾ ਹੈ, ਮੇਨ ਘਰ ਤੋਂ ਬਿਨਾਂ। ਜਿਹੜਾ ਸਾਡਾ ਆਹ ਘਰ ਹੈ, ਇਹ ਘਰ ਨੂੰ ਸਮਾਰ ਲਾਂਗੇ ਜਦੋਂ ਅਸੀਂ, ਜਿਹੜਾ ਸਾਡਾ ਸਮਾਜਿਕ ਘਰ ਹੈ ਉਹ ਤਾਂ ਅਸੀਂ ਉਦੋਂ ਸਮਾਰ ਸਕਦੇ ਹਾਂ। ਜਦੋਂ ਅਸੀਂ ਤਾਂ ਪਰਮਾਤਮਾ ਦਿੱਤਾ ਆਹ ਘਰ ਸਮਾਰ ਲਿਆ ਨਾ, ਉਦੋਂ ਅਸੀਂ ਬਾਹਰਲਾ ਘਰ ਸਮਾਰ ਸਕਦੇ ਹਾਂ। ਕਿਸੇ ਬੰਦੇ ਨੇ ਤੁਹਾਡੀ ਕਲਾਸ ਲਾਈ, ਸਮਾਜ ਦੇ ਵਿੱਚ ਅਸੀਂ ਇੱਦਾਂ ਦੀਆਂ ਚੀਜ਼ਾਂ ਖਾ ਖਾ ਕੇ ਅਸੀਂ ਐਡਾ ਢਿੱਡ ਵਧਾ ਲਿਆ, ਰੋਗ ਲਾ ਲਏ, ਅੱਜ ਅਸੀਂ ਦਵਾਈਆਂ ਦੇ ਵਿੱਚ ਪੈ ਗਏ, BP ਵਧਣ ਲੱਗ ਗਿਆ, ਸਟ੍ਰੈਸ ਮੇਨ ਹੋ ਚੁੱਕਿਆ ਅੱਜ ਕੱਲ੍ਹ, ਇਹ ਬਿਮਾਰੀਆਂ ਲੱਗ ਗਈਆਂ। ਸਾਨੂੰ ਕਿਸੇ ਬੰਦੇ ਨੇ ਇਹ ਕਲਾਸ ਲਾਈ, ਕਹਿੰਦਾ ਵੀ ਤੂੰ ਚੁੱਪ ਕਰਕੇ ਕੀ ਹੈ, ਗਰਾਊਂਡ ਵਗ ਜਾ ਕਰ ਜਾਂ ਜਿੰਮ 'ਚ ਵਗ ਜਾ ਕਰ। ਚਲੋ ਦੋਨੇ ਸਲਾਹਾਂ ਬਹੁਤ ਵਧੀਆ ਨੇਗੀਆਂ। ਮੰਨ ਲਓ ਤੁਸੀਂ ਜਿੰਮ ਦੇ ਵਿੱਚ ਜਾਣ ਲੱਗ ਗਏ, ਜਿੰਮ ਦੇ ਵਿੱਚ ਗਏ, ਜਿੰਮ ਦਾ ਮਤਲਬ ਕੀ ਹੈ? ਜਿੰਮ ਦਾ ਮਤਲਬ ਹੈ ਵੀ ਜਦੋਂ ਅਸੀਂ ਜਾਂਦੇ ਆਂਗੇ, ਅਸੀਂ ਇਹ ਸੋਚਦੇ ਹਾਂ ਵੀ ਜਿੰਮ ਜਾਣ ਦੇ ਨਾਲ ਸਾਡਾ ਸਰੀਰ ਹੈ ਜਿਹੜਾ ਉਹ ਸਹੀ ਹੋ ਜਾਊਗਾ। ਪਰ ਜਿੰਮ ਇੱਦਾਂ ਦੀ ਚੀਜ਼ ਹੈ ਵੀ ਜੇ ਤੁਸੀਂ ਸੋਚੋਗੇ ਵੀ ਜੇ ਕਹੋਗੇ ਅਸੀਂ 1 ਮਹੀਨਾ ਵਗ ਗਏ, 2 ਮਹੀਨੇ ਵਗ ਗਏ, 3 ਮਹੀਨੇ ਵਗ ਗਏ ਜਾ ਕੇ, ਕਿਉਂਕਿ ਸਾਡੇ ਸਰੀਰ ਦੇ ਵਿੱਚ ਸਾਡੀ ਜਿਹੜੀ ਸੋਚ ਹੈ, ਦਿਮਾਗ।